ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਨਗਰ ਕੌਂਸਲ ਪ੍ਰਧਾਨ ਦਾ ਇੱਕ ਵਿਜ਼ਨ ਹੈ ਕਿ ਵੀ ਜਿੰਨੇ ਸਾਡੇ ਬੇਰੁਜ਼ਗਾਰ ਨੌਜਵਾਨ ਹੈਗੇ ਆ ਜਾਂ ਕੋਈ ਗਰੀਬ ਪਰਿਵਾਰ ਦੇ ਨਾਲ ਰਿਲੇਟਡ ਹੈ, ਜਿਨ੍ਹਾਂ ਕੋਲ ਰੁਜ਼ਗਾਰ ਨਹੀਂ ਹੈ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਈਏ। ਅਸੀਂ ਇਸ ਵਿਜ਼ਨ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਇਹ ਉਮੀਦ ਵੀ ਕਰਦੇ ਹਾਂ ਕਿ ਸ਼ਹਿਰ ਵਾਸੀ ਜਿਹੜੇ ਤਕੜੇ ਪਰਿਵਾਰ ਹੈ, ਉਹ ਸਾਡਾ ਸਾਥ ਦੇਣ, ਕਿਉਂਕਿ ਇਹ ਜਿਹੜਾ ਇਹ ਪ੍ਰਧਾਨ ਜੀ ਖਰਚਾ ਕਰ ਰਹੇ ਆ, ਉਹ ਜਿਹੜੇ ਆਪਣੇ ਨਿੱਜੀ ਖਰਚੇ ਦੇ ਵਿੱਚੋਂ ਆਪਣੀ ਦਸਵੰਧ ਕੱਢ ਕੇ ਇਹਨਾਂ ਗਰੀਬਾਂ ਨੂੰ ਰੁਜ਼ਗਾਰ ਦੇ ਰਹੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਨਗਰ ਕੌਂਸਲ ਪ੍ਰਧਾਨ ਜੀ ਦਾ, ਤੇ ਉਹਨਾਂ ਨੇ ਇੱਕ ਵਿਜ਼ਨ ਸ਼ੁਰੂ ਕੀਤਾ ਹੈ ਤੇ ਅੱਗੇ ਜਾ ਕੇ ਇਹ ਵਿਜ਼ਨ ਹੋਰ ਅਸੀਂ ਪ੍ਰਫੁੱਲਤ ਕਰਾਂਗੇ। ਤੇ ਨਾਲ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਜਿੰਨੇ ਕੋਈ ਮਿਹਨਤ ਕਰਨਾ ਚਾਹੁੰਦਾ ਹੋਵੇ, ਕੋਈ ਮਿਹਨਤਕਸ਼ ਲੋਕ ਜਿਹੜਾ ਮਿਹਨਤ ਕਰਨ ਦੇ ਵਿੱਚ ਸਮਰੱਥ ਹੈ ਜਾਂ ਉਹ ਆਪਣੀ ਜਜ਼ਬਾ ਰੱਖਦੇ ਆ ਕਿ ਮਿਹਨਤ ਦੇ ਨਾਲ ਆਪਣੀ ਤਕਦੀਰ ਬਦਲਣ ਦੀ ਹਿੰਮਤ ਰੱਖਦੇ ਆ, ਉਹ ਸਾਡੇ ਨਾਲ ਕੰਟੈਕਟ ਕਰਨ ਆ ਕੇ, ਅਸੀਂ ਜਿੰਨੀ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ।
ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰਜੀਤ ਸਿੰਘ ਜੀਤਾ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਵਾਸਤੇ ਇੱਕ ਰੇਹੜੀ ਤਿਆਰ ਕਰਕੇ ਦਿੱਤੀ ਹੈ ਤੇ ਸਾਨੂੰ ਨਾਲ ਜਗ੍ਹਾ ਘੋਸ਼ਿਤ ਕਰਕੇ ਦਿੱਤੀ ਹੈ ਜਿੱਥੇ ਅਸੀਂ ਕੰਮ ਕਰਨਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਐਮਸੀ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਦਾ।
ਰਜਿੰਦਰ ਕੁਮਾਰ ਜੀ, ਮਹੱਲਾ ਅਟਾਰੀ ਵਾਲਾ ਹੈ।
ਕਿਆ ਕਹਿਣਾ ਚਾਹੁੰਦੇ ਹੋ?
ਅਸੀਂ ਪ੍ਰਧਾਨ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਜੀਤਾ ਸਿੰਘ, ਹਰਜੀਤ ਸਿੰਘ ਜੀਤਾ ਜੀ ਦਾ, ਸੁਨੀਲ ਪ੍ਰਧਾਨ ਜੀ, ਅਰੋੜਾ ਸਾਹਿਬ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦੇ ਵਾਸਤੇ ਰੇਹੜੀ ਦਿੱਤੀ, ਜਗ੍ਹਾ ਦਿੱਤੀ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਪ੍ਰਧਾਨ ਜੀ ਦਾ ਬਹੁਤ ਵਧੀਆ ਉਪਰਾਲਾ ਹੈ। ਨਗਰ ਕੌਂਸਲ ਪ੍ਰਧਾਨ ਜੀ ਵੱਲੋਂ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਵੀ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਹੈ, ਵੀ ਆਪਣਾ ਕੰਮ ਆਪ ਕਰ ਸਕਣ, ਖਾਸ ਕਰਕੇ ਪੰਜਾਬੀ ਨੌਜਵਾਨ, ਉਹਦਾ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ। ਅੱਜ ਇੱਕ ਰੇਹੜੀ ਮੇਰੇ ਵਾਰਡ ਦੇ ਬੇਦੀ ਸਾਹਿਬ ਨੂੰ ਦਿੱਤੀ ਗਈ ਹੈ, ਉਹਦੇ ਵਾਸਤੇ ਮੈਂ ਸਪੈਸ਼ਲ ਪ੍ਰਧਾਨ ਜੀ ਦਾ ਧੰਨਵਾਦ ਕਰਦਾ। ਤੇ ਬਾਕੀ ਨੌਜਵਾਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਪੋ ਆਪਣੇ ਕਾਰੋਬਾਰ ਕਰਨ, ਵਿਹਲੇ ਨਾ ਘੁੰਮਣ। ਤੇ ਪ੍ਰਧਾਨ ਜੀ ਹਰ ਤਰ੍ਹਾਂ ਦਾ ਸਹਿਯੋਗ ਦੇਣਗੇ ਸਾਰਿਆਂ ਨੂੰ। ਤੇ ਅਸੀਂ ਪਾਰ ਮੰਡਲ ਵੀ ਸਾਰੇ ਨਾਲ ਹੈ, ਸਾਡੇ ਲਈ ਵੀ ਕੋਈ ਸੇਵਾ ਹੋਈ ਅਸੀਂ ਹਾਜ਼ਰ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।